ਸਤਿ ਸ਼੍ਰੀ ਅਕਾਲ ਪਿਆਰੇ ਦੋਸਤੋ, ਪਿਆਰ ਭਰੀ ਫਤਿਹ ਕਬੂਲ ਕਰਿਓ। ਇੱਕ ਵਾਰ ਫਿਰ ਤੋਂ ਤੁਸੀਂ ਜੁੜ ਗਏ ਹੋ ਸਾਡੇ ਚੈਨਲ ਤੀਰਥ ਵਰਲਡ ਦੇ ਨਾਲ। ਅੱਜ ਅਸੀਂ ਗੱਲਾਂ ਕਰਾਂਗੇ ਸਾਡੀ ਕੁਦਰਤ ਬਾਰੇ, ਕਾਇਨਾਤ ਬਾਰੇ। ਜਿਸ ਕੁਦਰਤ ਨੇ ਸਾਨੂੰ ਇੰਨਾ ਕੁਝ ਦਿੱਤਾ, ਅਸੀਂ ਉਸ ਲਈ ਕੀ ਕੀਤਾ ਤੇ ਕੀ ਸਾਨੂੰ ਕੁਦਰਤ ਨੇ ਫਾਇਦਾ ਦਿੱਤਾ ਤੇ ਕੀ ਨੁਕਸਾਨ ਦਿੱਤਾ, ਇਸ ਵੇਲੇ ਅੱਜ ਆਪਾਂ ਇਸ ਵਿਸ਼ੇ ਤੇ ਚਰਚਾ ਕਰਾਂਗੇ। ਸਭ ਤੋਂ ਪਹਿਲਾਂ ਜਿੰਨੇ ਵੀ ਮੇਰੇ ਚੈਨਲ ਤੇ ਆਉਂਦੇ ਨੇ ਜਾਂ ਵੀਡੀਓ ਨੂੰ ਲਾਈਕ, ਸ਼ੇਅਰ ਜਾਂ ਕਮੈਂਟ ਕਰਦੇ ਨੇ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ, ਬਹੁਤ ਬਹੁਤ ਅਦਬ, ਸਤਿਕਾਰ, ਪਿਆਰ। ਤੁਸੀਂ ਇੱਦਾਂ ਹੀ ਪਿਆਰ ਦਿੰਦੇ ਰਹੋ ਤੇ ਇੱਕ ਬੇਨਤੀ ਆ ਕਿ ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਲਿਖਿਆ ਕਰੋ ਕਿ ਤੁਸੀਂ ਕਿਸ ਸਿਟੀ ਤੋਂ ਤੇ ਕਿਸ ਤਰ੍ਹਾਂ ਦੀ ਵੀਡੀਓ ਤੁਹਾਨੂੰ ਲੱਗਦੀ ਆ, ਇਹ ਵਿਚਾਰ ਜ਼ਰੂਰ ਦਿਆ ਕਰੋ। ਆਓ ਹੁਣ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ। ਹੁਣ ਇੱਕ ਅਹਿਮ ਗੱਲ ਹੈ ਕਿ ਜੋ ਸਾਡੀ ਇਹ ਜਲਵਾਯੂ ਆ, ਕੁਦਰਤ ਆ, ਜਾਂ ਰੁੱਖ ਨੇ ਜਾਂ ਫੁੱਲ ਨੇ, ਜਿੰਨੀ ਵੀ ਕਾਇਨਾਤ ਆ, ਇਸ ਨੇ ਸਾਨੂੰ ਦਿੱਤਾ ਕੀ ਆ? ਸਭ ਤੋਂ ਪਹਿਲਾਂ ਜੇ ਦੇਣ ਦੀ ਗੱਲ ਕਰੀਏ ਤਾਂ ਜਿੰਨਾ ਕੁਛ ਸਾਨੂੰ ਇਸ ਕੁਦਰਤ ਨੇ ਦਿੱਤਾ, ਅਸੀਂ ਉਸ ਦਾ ਦੇਣਾ ਨਹੀਂ ਦੇ ਸਕਦੇ। ਲੱਖਾਂ ਕਰੋੜਾਂ ਰੁਪਏ ਦੀ ਅਸੀਂ ਆਕਸੀਜਨ ਖਾ ਗਏ ਇਸ ਕੁਦਰਤ ਤੋਂ, ਜਿਸ ਨਾਲ ਸਾਡਾ ਸਾਹ ਲੈਣ ਦੇ ਵਿੱਚ ਸਾਨੂੰ ਕਮੀ ਮਹਿਸੂਸ ਨਹੀਂ ਹੁੰਦੀ ਜਾਂ ਦਰਦ ਮਹਿਸੂਸ ਨਹੀਂ ਹੁੰਦਾ। ਉਹ ਆਕਸੀਜਨ ਸਾਨੂੰ ਇਹ ਦਰਖਤ ਦਿੰਦੇ ਨੇ, ਇਹ ਬੂਟੇ ਦਿੰਦੇ ਨੇ। ਤੇ ਇਸ ਦਰਖਤਾਂ ਦੇ ਨਾਲ ਹੀ, ਇਸ ਜਲਵਾਯੂ ਦੇ ਨਾਲ ਹੀ ਸਾਡਾ ਪੰਜਾਬ ਵੀ ਸਮਤਲ ਆ, ਕਿਉਂਕਿ ਸਾਡੀ ਜ਼ਮੀਨ ਪੱਧਰੀ ਆ। ਜ਼ਿਆਦਾਤਰ ਪੰਜਾਬ ਦੀ ਧਰਤੀ ਤੇ ਝਟਕੇ ਭੁਚਾਲ ਦੇ ਨਹੀਂ ਲੱਗਦੇ, ਕਿਉਂਕਿ ਸਾਡਾ ਜ਼ਮੀਨੀ ਪੱਧਰਾ, ਜ਼ਮੀਨ ਦਾ ਜੋ ਸਿਧਾਂਤ ਆ ਪੱਧਰਾ, ਸਾਡੀ ਜ਼ਮੀਨ ਪੱਧਰ ਆ, ਜਲਵਾਯੂ ਆ, ਅਸੀਂ ਹਰ ਇੱਕ ਕਿਸਮ ਦੀ ਇੱਥੇ ਫਸਲ ਪੈਦਾ ਕਰ ਸਕਦੇ ਹਾਂ। ਸੋ ਇਹ ਦੇਣ ਆ ਕੁਦਰਤ ਦੀ ਕਿ ਪੰਜਾਬ ਦੇ ਵਿੱਚ ਹਰ ਇੱਕ ਰੁੱਤ ਦੇਖਣ ਨੂੰ ਮਿਲਦੀ ਆ, ਹਰ ਇੱਕ ਮੌਸਮ ਦੇਖਣ ਨੂੰ ਮਿਲਦਾ, ਹਰ ਇੱਕ ਜਲਵਾਯੂ ਦੇਖਣ ਨੂੰ ਮਿਲਦੀ ਆ, ਚਾਹੇ ਗਰਮੀ ਹੋਵੇ, ਚਾਹੇ ਹੋਵੇ ਸਰਦੀ। ਤੇ ਹੁਣ ਇਹ ਦਰਖਤ ਜੋ ਬੂਟੇ ਲੱਗੇ ਨੇ, ਦਰਖਤ ਲੱਗੇ ਨੇ, ਬੂਟੇ ਲੱਗੇ ਨੇ, ਇਨਸਾਨ ਆਪਣੇ ਫਾਇਦੇ ਲਈ ਇਸ ਨੂੰ ਵੱਢਣਾ ਸਟਾਰਟ ਕਰ ਚੁੱਕਿਆ। ਜਿੰਨੀ ਲੋੜ ਤੋਂ ਜ਼ਿਆਦਾ ਅਸੀਂ ਦਰਖਤਾਂ ਦੀ ਕਟਾਈ ਕਰ ਦਿੱਤੀ ਆ, ਉਨੀ ਜ਼ਿਆਦਾ ਤੇਜ਼ੀ ਨਾਲ ਅਸੀਂ ਇਹ ਦਰਖਤਾਂ ਨੂੰ ਲਗਾ ਨਹੀਂ ਸਕੇ, ਉਨੀ ਤੇਜ਼ੀ ਨਾਲ ਅਸੀਂ ਇਹ ਫਲ ਬੂਟੇ ਲਾ ਨਹੀਂ ਸਕੇ। ਅਗਰ ਸਾਡੇ ਜ਼ਿਆਦਾਤਰ ਦਰਖਤ ਲੱਗਣਗੇ, ਫੁੱਲ ਬੂਟੇ ਲੱਗਣਗੇ, ਤਾਂ ਸਾਡਾ ਜਿਹੜਾ ਜ਼ਮੀਨੀ ਪੱਧਰ ਆ ਉਹ ਸਮਤਲ ਬਣਿਆ ਰਹੂਗਾ ਤੇ ਸਾਡੀ ਜ਼ਮੀਨ ਵੀ ਉਪਜਾਊ ਰਹੂਗੀ ਤੇ ਸਾਨੂੰ ਹੜ੍ਹਾਂ ਤੋਂ ਬਚਾਅ ਵੀ ਰਹੂਗਾ, ਕਿਉਂਕਿ ਕੁਛ ਹੱਦ ਤੱਕ ਇਹ ਦਰਖਤ ਕਾਫੀ ਫਾਇਦਾ ਵੀ ਕਰਦੇ ਨੇ। ਨੁਕਸਾਨ ਬਹੁਤ ਘੱਟ ਨੇ, ਪਰ ਫਾਇਦੇ ਬਹੁਤ ਜ਼ਿਆਦਾ ਨੇ। ਹੁਣ ਤੁਸੀਂ ਦੇਖਿਓ, ਕਿਸੇ ਟਾਈਮ ਅੱਜ ਤੋਂ ਜੇ 10 ਕੁ ਸਾਲ ਪਹਿਲਾਂ ਜਾਈਏ ਤਾਂ ਬਠਿੰਡੇ ਵਾਲੀ ਸਾਈਡ ਟਿੱਬੇ ਹੁੰਦੇ ਸੀ, ਦਰਖਤ ਹੀ ਦਰਖਤ ਲੱਗੇ ਹੁੰਦੇ ਸੀ, ਪਰ ਜਿੰਨੀ ਕਿਸਮ ਦੇ ਉੱਥੋਂ ਦਰਖਤ ਵੱਢੇ ਗਏ ਜਾਂ ਜਿੰਨੀ ਜ਼ਿਆਦਾ ਮਾਤਰਾ ਵਿੱਚ ਉੱਥੋਂ ਦਰਖਤ ਵੱਢੇ ਗਏ, ਤਾਂ ਇੱਕ ਵੀ ਦਰਖਤ ਉੱਧਰਲੀ ਸਾਈਡ ਲਾਇਆ ਨਹੀਂ ਗਿਆ ਜੋ ਲਾਉਣਾ ਚਾਹੀਦਾ ਵਾ, ਕਿਉਂਕਿ ਦਰਖਤ ਹਰ ਇੱਕ ਚੀਜ਼ ਦਾ ਬਚਾਅ ਕਰਦੇ ਨੇ। ਅਗਰ ਸਾਈਡਾਂ 'ਤੇ ਹਾਈਵੇ ਬਣਿਆ, ਚਲੋ ਹਾਈਵੇ ਬਣਿਆ ਸਹੂਲਤ ਲਈ ਲੋਕਾਂ ਦੀ ਬਣਿਆ, ਪਰ ਜੋ ਹਾਈਵੇ ਬਣਿਆ ਉਸ ਦੇ ਆਲੇ ਦੁਆਲੇ ਦਰਖਤ ਹੋਣੇ ਬਹੁਤ ਲਾਜ਼ਮੀ ਨੇ, ਕਿਉਂਕਿ ਇਸ ਨਾਲ ਇੱਕ ਤਾਂ ਸੜਕ ਬਚੀ ਰਹੂਗੀ, ਇੱਕ ਸਾਡਾ ਜੋ ਹਵਾ ਪਾਣੀ ਆ ਉਹ ਦੂਸ਼ਿਤ ਨਹੀਂ ਹੋਊਗਾ। ਇੱਕ ਦੂਜਾ ਸਭ ਤੋਂ ਵੱਡਾ ਸਰੋਤ ਆ ਪਾਣੀ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਜੋ ਪਾਣੀ ਆ ਉਸ ਨੂੰ ਇੱਕ ਪਾਣੀ ਦਾ ਦਰਜੇ, ਪਾਣੀ ਨੂੰ ਪਿਤਾ ਦਾ ਦਰਜਾ ਦਿੱਤਾ ਗਿਆ। ਹੁਣ ਸਾਡੇ ਪੀਣ ਵਾਲੇ ਪਾਣੀ ਨੂੰ ਅਸੀਂ ਕਿਸ ਕਦਰ ਤੱਕ ਖਤਮ ਕਰਨ 'ਤੇ ਤੁਲੇ ਹੋਏ ਹਾਂ, ਇਹ ਸਾਨੂੰ ਹੀ ਪਤਾ, ਕਿਸੇ ਤੋਂ ਪੁੱਛਣ ਦੀ ਲੋੜ ਨਹੀਂ। ਤੁਸੀਂ ਨਹਿਰ ਕੰਢੇ ਚਲੇ ਜਾਓ, ਕਰੋੜਾਂ ਕਿਸਮ ਦੀ ਗੰਦਗੀ, ਬੱਚਿਆਂ ਦੇ ਡਾਇਪਰ ਤੱਕ ਵੀ ਲੋਕ ਨਹਿਰਾਂ 'ਚ ਸੁੱਟ ਕੇ ਚਲੇ ਜਾਂਦੇ ਨੇ। ਚਲੋ ਤੁਹਾਨੂੰ ਤਾਂ ਘਰਾਂ ਦੇ ਵਿੱਚ ਸਮਰਸੀਬਲ ਵਾਲਾ ਪਾਣੀ ਮਿਲ ਜੂ, ਪਰ ਜਿਹੜੇ ਉਹ ਜੀਵ ਜੰਤੂਆਂ ਨੇ ਪਾਣੀ ਪੀਣਾ, ਉਹ ਪਾਣੀ ਉਹਨਾਂ ਦੇ ਅੰਦਰ ਜਾਣਾ ਤਾਂ ਕਿਸ ਕਿਸਮ ਦੀਆਂ ਬਿਮਾਰੀਆਂ ਪੈਦਾ ਕਰਨਾ। ਹੁਣ ਉਹ ਜਿਹੜੇ ਜਾਨਵਰ ਪਾਣੀ ਦੇ ਵਿੱਚ ਮਰ ਗਏ ਤਾਂ ਉਹਨਾਂ ਦੇ ਸਰੀਰ ਦੇ ਵਿੱਚੋਂ ਜੋ ਗੰਦਗੀ ਨਿਕਲਣੀ ਆ ਜਾਂ ਜੋ ਕੋਈ ਵੀ ਤੱਤ ਨਿਕਲਣਾ, ਉਹ ਵੀ ਪਾਣੀ ਵਿੱਚ ਮਿਕਸ ਹੋਣਾ। ਤੁਸੀਂ ਜਾਨਵਰਾਂ ਨੂੰ ਮਾਰਨ ਦਾ ਕਾਰਨ ਵੀ ਅਸੀਂ ਇਨਸਾਨ ਹੀ ਬਣਦੇ, ਕੋਈ ਹੋਰ ਨਹੀਂ। ਆਉਣ ਵਾਲੇ ਸਮਿਆਂ ਦੇ ਵਿੱਚ ਇਹ ਜੋ ਨਹਿਰੀ ਪਾਣੀ ਆ, ਇਹਨੂੰ ਵੀ ਫਿਲਟਰ ਕਰਕੇ ਸਾਡੇ ਘਰਾਂ ਦੇ ਵਿੱਚ ਆਇਆ ਕਰੂ ਆਉਣ ਵਾਲੇ ਸਮੇਂ ਵਿੱਚ। ਹੋ ਸਕਦਾ ਅੱਜ ਤੋਂ 5-7 ਸਾਲ ਦਾ ਸਮਾਂ ਲੱਗੇ ਕਿ ਇਸ ਕਦਰ ਦੀ ਕੋਈ ਆ ਰਹੀ ਹੈ ਯੋਜਨਾ ਜੋ ਨਹਿਰਾਂ ਵਾਲਾ ਪਾਣੀ ਫਿਲਟਰ ਕਰਕੇ ਸਾਡੇ ਘਰਾਂ ਤੱਕ ਭੇਜਿਆ ਜਾਊਗਾ। ਸੋ ਇਸ ਪਾਣੀ ਨੂੰ ਅਸੀਂ ਬਚਾਉਣਾ ਸੀ ਜਿੱਥੇ, ਉੱਥੇ ਅਸੀਂ ਉਜਾੜਨ 'ਤੇ ਲੱਗੇ ਹਾਂ। ਕੋਈ ਟਾਈਮ ਸੀ ਜਦੋਂ ਨਹਿਰੀ ਪਾਣੀ ਜਾਂ ਸੂਏ ਕੱਛੀਆਂ ਦਾ ਪਾਣੀ ਜ਼ਮੀਨੀ ਸਿੰਚਾਈ ਲਈ ਵਰਤਿਆ ਜਾਂਦਾ ਸੀ। ਅੱਜ ਵੀ ਕਈ ਪਿੰਡ ਨੇ ਪੰਜਾਬ ਦੇ ਜਿੱਥੇ ਛੱਪੜਾਂ ਤੋਂ, ਕੱਛੀਆਂ ਤੋਂ, ਸੂਇਆਂ ਤੋਂ, ਨਹਿਰਾਂ ਤੋਂ ਫਸਲ ਦੀ ਸਿੰਚਾਈ ਕੀਤੀ ਜਾਂਦੀ ਹੈ, ਕਿਉਂਕਿ ਉਹ ਜਿਹੜਾ ਪਾਣੀ ਆ ਉਹ ਵੇਸਟ ਆ। ਉਹ ਪਾਣੀ ਜੋ ਵੇਸਟ ਆ, ਉਹ ਸਾਡੇ ਜ਼ਮੀਨ ਲਈ ਵੀ ਬਹੁਤ ਵਧੀਆ ਤੇ ਗੁਣਕਾਰੀ ਹੁੰਦਾ। ਪਰ ਅਸੀਂ ਉਹ ਪਾਣੀ ਦੇਣ ਦੀ ਬਜਾਏ ਆਪਣਾ ਪੀਣ ਵਾਲਾ ਪਾਣੀ ਦਿਨ ਪਰ ਰਾਤ ਆਪਣੀਆਂ ਮੋਟਰਾਂ ਛੱਡ ਕੇ ਆਪਣੀ ਜ਼ਮੀਨਾਂ ਵਿੱਚ ਪਾ ਰਹੇ ਹਾਂ। ਇਹ ਇੱਕ ਗੱਲ ਸੋਚਿਓ, ਕਦੇ ਇਸ ਵੀਡੀਓ ਨੂੰ ਗਲਤ ਨਾ ਲਿਜਾਇਓ। ਤੁਸੀਂ ਕਹੋਗੇ ਕਿ ਅਸੀਂ ਪਾਣੀ ਕਿੱਥੋਂ ਵਰਤੀਏ? ਹਰ ਇੱਕ ਚੀਜ਼ ਦਾ ਹੱਲ ਆ, ਹਰ ਇੱਕ ਚੀਜ਼ ਦਾ ਮਸਲਾ। ਅਗਰ ਤੁਸੀਂ ਪੀਣ ਵਾਲਾ ਪਾਣੀ ਹੀ ਮੁਕਾ ਲਿਆ ਤਾਂ ਉਹ ਦਿਨ ਦੂਰ ਨਹੀਂ ਜਦੋਂ ਲੜਾਈ ਪਾਣੀ ਪਿੱਛੇ ਹੋਊ। ਪੂਰੇ ਸੰਸਾਰ ਦੇ ਵਿੱਚ ਇਹ ਚੀਜ਼ ਹੈਡਲਾਈਨ ਬਣੀ ਹੋਈ ਆ ਕਿ ਆਉਣ ਵਾਲੇ ਸਮਿਆਂ ਦੇ ਵਿੱਚ ਲੜਾਈ ਪਾਣੀ ਪਿੱਛੇ ਹੋਊ। ਪਾਣੀ ਤੇ ਬਾਰਡਰ ਵੰਡ ਗਏ ਕਿ ਇੰਨਾ ਪਾਣੀ ਮੇਰਾ, ਇਹ ਪਾਣੀ ਮੈਂ ਉੱਧਰ ਨਹੀਂ ਜਾਣ ਦੇਣਾ, ਇਹ ਪਾਣੀ ਮੈਂ ਉੱਧਰ ਨਹੀਂ ਜਾਣ ਦੇਣਾ। ਚੀਨ ਨੇ ਬ੍ਰਹਮ ਸਾਗਰ ਦੇ ਉੱਪਰ ਪਤਾ ਨਹੀਂ ਦੁਨੀਆ ਦਾ ਕਿੰਨਾ ਵੱਡਾ ਪੁਲ ਬਣਾ ਲਿਆ, ਜੋ ਪੂਰੇ ਵਰਲਡ ਦੇ ਵਿੱਚ ਇੱਕ ਰਿਕਾਰਡ ਬਣ ਗਿਆ। ਉਸਨੇ ਪਾਣੀ ਨੂੰ ਕਾਫੀ ਮਾਤਰਾ ਤੱਕ ਰੋਕ ਵੀ ਲਿਆ, ਜਿਸ ਤੋਂ ਬਿਜਲੀ ਪੈਦਾ ਕਰ ਰਹੇ ਨੇ। ਤਾਂ ਸੋਚੋ ਕਿ ਅਗਰ ਉਹੀ ਪਾਣੀ ਇੰਨੀ ਜ਼ਿਆਦਾ ਮਾਤਰਾ ਦੇ ਵਿੱਚ ਰੋਕ ਕੇ ਇੰਨਾ ਪ੍ਰੋਜੈਕਟ ਲਾ ਰਹੇ ਨੇ, ਤਾਂ ਉਹਦਾ ਕੋਈ ਮਕਸਦ ਜ਼ਰੂਰ ਹੋਊ। ਪਹਿਲਾਂ ਹੀ ਪਤਾ ਕਿ ਚੀਨ ਨਾਲ ਸਾਡੇ ਸੰਬੰਧ ਸਹੀ ਨਹੀਂ ਚੱਲ ਰਹੇ। ਅਤੇ ਮੁੱਕਦੀ ਗੱਲ ਇਹ ਆ, ਤੁਹਾਡੇ ਕੋਲ ਇੰਨਾ ਪਾਣੀ ਦੇ ਹੋਣ ਦੇ ਬਾਵਜੂਦ ਤੁਸੀਂ ਆਪਣੇ ਪਾਣੀਆਂ ਦੀ ਲੜਾਈ, ਪਾਣੀ ਦੇ ਹੱਕਾਂ ਦੀ ਗੱਲ ਨਹੀਂ ਕਰ ਰਹੇ। ਹੱਕਾਂ ਦੀ ਗੱਲ ਸਾਡੇ ਮੰਤਰੀ ਸੰਤਰੀ ਵੀ ਨਹੀਂ ਕਰ ਰਹੇ, ਕਿਉਂਕਿ ਦੇਖੋ, ਕਾਗਜ਼ਾਂ ਦੇ ਵਿੱਚ ਗੱਲਾਂ ਬਹੁਤ ਹੋ ਜਾਂਦੀਆਂ ਨੇ, ਪਰ ਜਦੋਂ ਦਲੀਲਾਂ 'ਤੇ ਗੱਲ ਆਉਂਦੀ ਆ ਨਾ, ਤਾਂ ਅਸੀਂ ਕਾਫੀ ਪਿੱਛੇ ਰਹਿ ਜਾਂਦੇ ਹਾਂ, ਕਾਫੀ ਪਛੜੇ ਰਹਿ ਜਾਂਦੇ ਹਾਂ। ਪਾਣੀਆਂ ਦੀ ਲੜਾਈ ਅੱਜ ਤੋਂ ਨਹੀਂ, ਕਾਫੀ ਸਮੇਂ ਤੋਂ ਚੱਲ ਰਹੀ ਹੈ। ਪੰਜਾਬ ਦਾ ਹੱਕ ਪੰਜਾਬ ਨੂੰ ਮਿਲਣਾ ਵੀ ਚਾਹੀਦਾ, ਪਰ ਜਦੋਂ ਅਸੀਂ ਪਾਣੀਆਂ ਦੇ ਹੱਕ ਦੀ ਗੱਲ ਕਰਦੇ ਹਾਂ, ਜਦੋਂ ਤਾਂ ਹੜ੍ਹ ਆ ਜਾਂਦੇ ਨੇ ਜਾਂ ਪਾਣੀ ਦਾ ਲੈਵਲ ਵੱਧ ਜਾਂਦਾ, ਤਾਂ ਫਿਰ ਪੰਜਾਬ ਨੂੰ ਇੱਕ ਮੋਹਰਾ ਬਣਾਇਆ ਜਾਂਦਾ ਕਿ ਇਹ ਪਾਣੀ ਭਾਈ ਪੰਜਾਬ ਨੂੰ ਦੇ ਦਿਓ, ਪੰਜਾਬ ਡੁੱਬਦਾ ਡੁੱਬ ਜਾਵੇ, ਮਰਦਾ ਮਰ ਜਾਵੇ, ਪਰ ਇਹ ਪਾਣੀ ਪੰਜਾਬ 'ਚ ਹੀ ਜਾਣਾ ਚਾਹੀਦਾ, ਸਾਡੀਆਂ ਦੂਜੀਆਂ ਸਟੇਟਾਂ 'ਚ ਨਹੀਂ ਜਾਣਾ ਚਾਹੀਦਾ। ਪਿਛਲੇ ਦਿਨਾਂ 'ਚ ਹੜ੍ਹ ਆਏ, ਹਰਿਆਣੇ ਨੂੰ ਪੁੱਛਿਆ ਭਾਈ ਪਾਣੀ ਲੈ ਲਓ, ਉਹ ਕਹਿੰਦੇ ਸਾਡੇ ਕੋਲ ਬਹੁਤ ਆ ਜੀ। ਰਾਜਸਥਾਨ ਨੂੰ ਪੁੱਛਿਆ ਭਾਈ ਪਾਣੀ ਲੈ ਲਓ, ਉਹਨਾਂ ਨੇ ਜੀ ਨਹਿਰਾਂ ਬੰਦ ਕਰਤੀਆਂ ਕਿ ਸਾਨੂੰ ਪਾਣੀ ਦੀ ਜ਼ਰੂਰਤ ਹੈ। ਫਿਰ ਪੰਜਾਬ ਦੇ ਵਿੱਚ ਜੋ ਪਾਣੀ ਆ, ਫਿਰ ਉਸ 'ਤੇ ਹੱਕ ਕਿਉਂ ਨਹੀਂ ਬਣਦੇ? ਜੇ ਪੰਜਾਬ 'ਤੇ ਮਾੜੀ ਘੜੀ ਆਉਂਦੀ ਆ, ਤਾਂ ਫਿਰ ਤੁਸੀਂ ਸਾਥ ਕਿਉਂ ਨਹੀਂ ਦਿੰਦੇ? ਸਾਡੇ ਨਾਲੋਂ ਚੰਗਾ ਸਾਡਾ ਉਹ ਪਾਕਿਸਤਾਨ ਵਾਲੇ ਵੀਰ ਨੇ, ਜਿਨ੍ਹਾਂ ਨੇ ਆਪਣੇ ਕਵਾਟ ਖੋਲ੍ਹੇ ਕਿ ਆਓ ਭਾਈ ਪਾਣੀ ਇੱਧਰ ਨੂੰ ਭੇਜ ਦਿਓ, ਕੋਈ ਗੱਲ ਨਹੀਂ, ਪੰਜਾਬ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਜੁੜ ਗਏ, ਖੜ੍ਹੇ ਆ। ਸਾਡੇ ਇਹ ਰਾਜਸਥਾਨ ਵਾਲੇ ਜਾਂ ਹਰਿਆਣੇ ਵਾਲੇ ਜਾਂ ਦਿੱਲੀ ਵਾਲੇ, ਇਸ ਤੋਂ ਚੰਗੇ ਤਾਂ ਫਿਰ ਉਹ ਪਾਕਿਸਤਾਨ ਵਾਲੇ। ਚਲੋ ਜੇ ਜ਼ਮੀਨੀ ਪੱਧਰ ਦੀ ਗੱਲ ਕਰੀਏ ਤਾਂ ਕਿਸਾਨੀ ਅੰਦੋਲਨ ਦੇ ਵਿੱਚ ਹਰਿਆਣਾ ਨੇ ਸਾਡਾ ਬਹੁਤ ਸਾਥ ਦਿੱਤਾ, ਕਿਉਂਕਿ ਉਹ ਲੜਾਈ ਸਾਡੇ ਪੰਜਾਬ ਦੇ ਇਕੱਲੇ ਦੀ ਨਹੀਂ, ਉਹ ਹਰ ਇੱਕ ਕਿਸਾਨ ਦੀ ਲੜਾਈ ਸੀ, ਹਰ ਇੱਕ ਕਿੱਤੇਦਾਰ ਦੀ ਲੜਾਈ ਸੀ, ਕਿਰਸਾਨੀ ਦੀ ਲੜਾਈ ਸੀ, ਜੋ ਹੱਕਾਂ ਦੀ ਆਵਾਜ਼ ਬੁਲੰਦ ਕਰਦੇ ਸੀ। ਸੋ ਅਸੀਂ ਆਪਣੇ ਟੌਪਿਕ ਤੋਂ ਨਾ ਭਟਕੀਏ, ਅਸੀਂ ਉੱਥੇ ਹੀ ਪਾਣੀ 'ਤੇ ਗੱਲ ਲਾਉਂਦੇ ਹਾਂ ਕਿ ਇਹਨਾਂ ਦਰੱਖਤਾਂ ਨੇ ਸਾਨੂੰ ਦਿੱਤਾ ਬਹੁਤ ਆ। ਹੁਣ ਤੁਸੀਂ ਇੱਕ ਆਕਸੀਜਨ ਦੇ ਸਿਲੰਡਰ ਦਾ ਰੇਟ ਪਤਾ ਕਰਿਓ ਕਿ ਉਹ ਤੁਹਾਨੂੰ ਕਿੰਨੇ ਦਾ ਪੈਂਦਾ। ਫਿਰ ਤੁਸੀਂ ਜੋ ਸਾਹ ਲੈਂਦੇ ਹੋ, ਸਾਹ ਰਾਹੀਂ ਆਕਸੀਜਨ ਲੈਂਦੇ ਹੋ, ਫਿਰ ਉਸ ਹਿਸਾਬ ਨਾਲ ਤੁਸੀਂ ਹਿਸਾਬ ਕਿਤਾਬ ਲਾ ਕੇ ਦੇਖਿਓ ਤੁਸੀਂ ਕਿੰਨੇ ਰੁਪਈਆਂ ਦੀ ਆਕਸੀਜਨ ਖਾ ਜਾਂਦੇ ਹੋ। ਇਹ ਜਲਵਾਯੂ, ਇਹ ਕਾਇਨਾਤ ਨੇ ਸਾਨੂੰ ਦਿੱਤਾ ਬਹੁਤ ਕੁਛ ਆ, ਪਰ ਅਸੀਂ ਉਜਾੜਿਆ ਬਹੁਤ ਕੁਛ ਆ। ਅਸੀਂ ਆਏ ਦਿਨ ਹਰ ਇੱਕ ਚੀਜ਼ ਨੂੰ ਉਜਾੜਨ 'ਤੇ ਤੁਲੇ ਹੋਏ, ਚਾਹੇ ਦਰੱਖਤ ਨੇ, ਉਹਨਾਂ ਨੂੰ ਪੱਟ ਪੱਟ ਕੇ ਅਸੀਂ ਲਾਇਆ ਕੋਈ ਨਹੀਂ, ਪਰ ਅਸੀਂ ਉਜਾੜਾ ਬਣਾ ਤਾ।
ਕਿਸੇ ਟਾਈਮ ਸਾਡੇ ਲੁਧਿਆਣੇ ਵਾਲੀ ਸਾਈਡ ਆ ਜਾਓ ਤੁਸੀਂ, ਦੋਰਾਹੇ ਤੱਕ ਦਰਖਤ ਹੀ ਦਰਖਤ ਲੱਗੇ ਹੁੰਦੇ ਸੀ ਰੋਡ 'ਤੇ, ਪਰ ਉਹ ਅੱਜ ਕਿਤੇ ਦਰਖਤ ਨਜ਼ਰ ਨਹੀਂ ਆਉਂਦੇ। ਹਾਈਵੇ ਬਣਿਆ, ਹਾਈਵੇ ਬਣਿਆ ਤਾਂ ਉਹ ਦਰਖਤ ਜੋ ਕੱਟੇ ਗਏ, ਉਹ ਕਦੇ ਲਾਏ ਨਹੀਂ ਗਏ, ਮੁੜ ਸੁਰਜੀਤ ਨਹੀਂ ਕਰੇ ਗਏ। ਅਗਰ ਉਦੋਂ ਹੀ ਰੋਡ ਬਣਦੇ ਸਾਰ ਉਹ ਦਰਖਤ ਲਾਏ ਜਾਂਦੇ ਤਾਂ ਅੱਜ ਉਹ ਦਰਖਤ ਛਾਂ ਦੇਣ ਲੱਗ ਜਾਂਦੇ। ਦੂਜੀ ਸਾਈਡ ਕੱਚੀ ਆ, ਉੱਥੇ ਅਜੇ ਰੋਡ ਨਹੀਂ ਬਣਿਆ, ਉੱਥੇ ਦਰਖਤ ਹੈ, ਪਰ ਜੋ ਲੋਕ ਮੇਨ ਰੋਡ ਤੋਂ ਲੰਘਦੇ ਨੇ, ਚਲੋ ਗੱਡੀਆਂ ਵਾਲਿਆਂ ਦਾ ਸਰ ਜਾਂਦਾ, ਪਰ ਜਿਹੜਾ ਸਾਈਕਲ ਸਕੂਟਰ ਵਾਲਾ ਬੰਦਾ ਲੰਘਦਾ, ਉਹ ਐਸ ਗਰਮੀ, ਕੜਾਕੇ ਦੀ ਗਰਮੀ ਦੇ ਵਿੱਚ ਮੱਚ ਜਾਂਦਾ, ਉਸ ਨੂੰ ਦੋ ਘੜੀ ਡਰਾਈਵ ਕਰਨਾ ਔਖਾ ਹੋ ਜਾਂਦਾ। ਚਲੋ ਸਕੂਟਰ ਮੋਟਰਸਾਈਕਲ ਵਾਲਾ ਤਾਂ ਫਿਰ ਵੀ ਸਾਰ ਲਊ, ਜਿਹੜਾ ਇਨਸਾਨ ਸਾਈਕਲ 'ਤੇ ਜਾ ਰਿਹਾ ਉਸ ਦੇ ਉੱਪਰ ਕਿਸ ਕਦਰ ਬੀਤਦੀ ਹੋਊ, ਇਹ ਤੁਸੀਂ ਆਪਣੇ ਆਪ 'ਤੇ ਗੱਲ ਜ਼ਰੂਰ ਲਾ ਕੇ ਦੇਖਿਓ। ਜੇ ਅਸੀਂ ਦਰਖਤਾਂ ਨੂੰ ਕੱਟ ਸਕਦੇ ਹਾਂ, ਆਪਣੇ ਫਾਇਦੇ ਲਈ ਵਰਤ ਸਕਦੇ ਹਾਂ, ਤਾਂ ਫਿਰ ਆਪਣੇ ਫਾਇਦੇ ਲਈ ਲਾ ਕਿਉਂ ਨਹੀਂ ਸਕਦੇ? ਹੁਣ ਕਈ ਜਗ੍ਹਾ 'ਤੇ ਇਹ ਵੀ ਲੋਕ ਗੱਲਾਂ ਕਰਦੇ ਨੇ ਕਿ ਭਾਈ ਅਸੀਂ ਲਾਏ ਨੇ, ਲੋਕ ਪੱਟ ਦਿੰਦੇ ਨੇ। ਅਸੀਂ ਸੜਕਾਂ 'ਤੇ ਦਰਖਤ ਲਾਏ, ਜਿਨ੍ਹਾਂ ਦੇ ਜ਼ਮੀਨਾਂ ਲੱਗਦੀ ਸੀ ਉਹਨਾਂ ਨੇ ਪੱਟ ਤੇ। ਸੋ ਇਹ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਬਣਦੀ ਆ, ਅਗਰ ਤੁਸੀਂ ਦਰਖਤ ਲਾਉਣੇ ਆ ਤਾਂ ਉਸ ਜਿਸ ਦੀ ਜ਼ਮੀਨ ਆ ਉਸ ਦੇ ਨਾਲ ਗੱਲ ਕਰਿਓ ਭਾਈ, ਕਿਉਂਕਿ ਜੋ ਮੇਨ ਰੋਡ ਆ ਉਸ 'ਤੇ ਕਿਸ ਦਾ ਅਧਿਕਾਰ ਨਹੀਂ, ਉਹ ਸਰਕਾਰੀ ਹੈ, ਉਹ ਸਰਕਾਰੀ ਚੀਜ਼ ਹੈ। ਸਰਕਾਰ ਆਪਣੀ ਮਰਜ਼ੀ ਚਾਹੇ ਉੱਥੇ ਜੋ ਮਰਜ਼ੀ ਲਾ ਸਕਦੀ ਆ, ਉਹ ਕਿਸੇ ਦੀ ਨਿੱਜੀ ਪ੍ਰਾਪਰਟੀ ਨਹੀਂ। ਜਿੱਥੇ ਤੱਕ ਜ਼ਮੀਨ ਦੀ ਹੱਦ ਆ, ਲੋਕਾਂ ਦੀ ਮਾਲਕੀਅਤ ਆ, ਉੱਥੇ ਤੱਕ ਉਹ ਆਪਣਾ ਹੱਕ ਜਮਾ ਸਕਦੇ ਨੇ, ਪਰ ਜਿੱਥੇ ਸਰਕਾਰੀ ਜ਼ਮੀਨ ਆ ਉੱਥੇ ਕੋਈ ਵੀ ਆਪਣਾ ਹੱਕ ਨਹੀਂ ਜਮਾ ਸਕਦਾ। ਫਿਰ ਇੱਥੇ ਦਰਖਤ ਅਗਰ ਲਾਏ ਜਾਂਦੇ ਨੇ, ਕੋਈ ਨੁਕਸਾਨ ਨਹੀਂ ਹੁੰਦਾ। ਅਗਰ ਕੋਈ ਦਰਖਤ ਲਾਉਂਦਾ ਤਾਂ ਪੱਟਿਆ ਨਾ ਕਰੋ, ਸਗੋਂ ਇੱਕ ਹੋਰ ਬੂਟਾ ਲਾਓ, ਤਾਂ ਕਿ ਇੱਕ ਦੇ ਨਾਲ ਇੱਕ ਬਣ ਕੇ ਦੋ ਬਣ, ਦੋ ਦੇ ਨਾਲ ਦੋ ਜੁੜ ਕੇ 22 ਬਣ। ਇੱਕ ਕਹਾਵਤ ਹੈ ਕਿ ਇੱਕ ਤੇ ਇੱਕ ਦੋ ਹੁੰਦੇ ਨੇ, ਪਰ ਮੈਂ ਕਹਿੰਦਾ ਇੱਕ ਤੇ ਇੱਕ 11 ਵੀ ਹੋ ਜਾਂਦੇ ਨੇ, ਤੇ ਦੋ ਤੇ ਦੋ ਚਾਰ ਤਾਂ ਹੁੰਦੇ ਨੇ, ਪਰ ਦੋ ਤੇ ਦੋ 22 ਵੀ ਹੋ ਜਾਂਦੇ ਨੇ। ਸੋ ਸਿਸਟਮ ਨੂੰ ਜੇ ਸਾਨੂੰ ਕਾਇਨਾਤ ਇੰਨਾ ਕੁਛ ਦਿੰਦੀ ਆ, ਤਾਂ ਸਾਨੂੰ ਵੀ ਕਾਇਨਾਤ ਨੂੰ ਸੰਭਾਲਣਾ ਚਾਹੀਦਾ, ਇਸ ਜਲਵਾਯੂ ਨੂੰ, ਇਸ ਪੌਣ ਪਾਣੀ ਨੂੰ, ਇਸ ਹਵਾ ਨੂੰ ਸਾਂਭਣਾ ਚਾਹੀਦਾ। ਅੱਜ ਸਾਡੇ ਵਿੱਚ ਇੰਨਾ ਨੁਕਸਾਨ ਕਿਉਂ ਹੋ ਰਿਹਾ? ਕਦੇ ਸਾਨੂੰ ਕੁਦਰਤੀ ਆਫਤਾਂ ਦਾ ਸਾਹਮਣਾ ਕਰਨਾ ਪੈ ਰਿਹਾ, ਕਿਉਂਕਿ ਅਸੀਂ ਇਸ ਕਾਇਨਾਤ ਨੂੰ ਬਰਬਾਦ ਕਰਨ 'ਤੇ ਲੱਗੇ ਹੋਏ ਹਾਂ। ਪਾਣੀ ਨੂੰ ਅਸੀਂ ਕਿਸ ਹੱਦ ਤੱਕ ਮੁਕਾ ਲਿਆ ਪੀਣ ਵਾਲੇ ਨੂੰ, ਹੁਣ ਇਹ ਵੀ ਕਿਤੇ ਗੱਲ ਕਿਸੇ ਤੋਂ ਲੁਕੀ ਨਹੀਂ। ਇਹਨਾਂ ਫੈਕਟਰੀ ਵਾਲੇ ਲੋਕਾਂ ਨੇ ਆਪਣੇ ਚੰਦ ਪੈਸਿਆਂ ਲਈ ਜ਼ਮੀਨ ਦੇ ਵਿੱਚ ਕਈ ਫੁੱਟ ਟੋਏ ਡੂੰਘੇ ਕਰਕੇ, ਕਈ 100 ਫੁੱਟ ਡੂੰਘੇ ਟੋਏ ਕਰਕੇ ਉਹ ਕੈਮੀਕਲ ਡਾਇਰੈਕਟ ਪਾਣੀ ਦੇ ਵਿੱਚ ਪਾਇਆ ਜਾਂਦਾ। ਉਹੀ ਕੈਮੀਕਲ ਜੋ ਪਾਣੀ ਦੇ ਵਿੱਚ ਰਲ ਕੇ ਲੋਕਾਂ ਦੇ ਘਰਾਂ ਵਿੱਚ ਪਾਣੀ ਪੀਣ ਨੂੰ ਆਉਂਦਾ, ਤਾਂ ਫਿਰ ਉਹ ਲੋਕ ਕੈਂਸਰ ਵਰਗੀਆਂ ਬਿਮਾਰੀਆਂ ਨਾਲ ਪੀੜਤ ਹੋ ਜਾਂਦੇ ਨੇ।
ਆਹ ਤੁਸੀਂ ਫਿਰੋਜ਼ਪੁਰ ਵਾਲੀ ਸਾਈਡ ਜਾਇਓ, ਮੈਂ ਅਖਬਾਰ 'ਚ ਇੱਕ ਦਿਨ ਪੜ੍ਹੀ ਸੀ, ਟੀਵੀ ਚੈਨਲ 'ਤੇ ਵੀ ਦੇਖੀ ਸੀ ਕਿ 17-18 ਕਿੱਲੇ ਨੇ ਉੱਥੇ ਜਿਸ ਦੀ ਜ਼ਮੀਨ ਨੂੰ ਕੈਂਸਰ ਹੋ ਚੁੱਕਿਆ, ਉਸ ਦੇ ਆਲੇ ਦੁਆਲੇ ਬਾੜਬੰਦੀ ਕਰ ਦਿੱਤੀ ਗਈ ਹੈ ਕਿ ਇਹ ਜ਼ਮੀਨ ਨੂੰ ਕੈਂਸਰ ਹੋ ਗਿਆ ਭਾਈ, ਇਸ ਜ਼ਮੀਨ ਦੇ ਵਿੱਚ ਕੋਈ ਫਸਲ ਨਾ ਬੀਜਿਓ। ਅਗਰ ਉਸ ਜ਼ਮੀਨ ਦੀ ਮਿੱਟੀ ਦੇ ਵਿੱਚ ਵੀ ਕੋਈ ਲੰਘਦਾ ਤਾਂ ਉਸਦੇ ਫੋੜੇ ਫਿੰਸੀਆਂ ਹੋ ਜਾਂਦੀਆਂ। ਤਾਂ ਲੋਕਾਂ ਵਿੱਚ ਇਸ ਕਦਰ ਹੋ ਗਈ ਤੇ ਪਾਣੀ ਤੋਂ ਕੈਂਸਰ ਤਾਂ ਚਲੋ ਬਣ ਰਿਹਾ ਸੀ, ਪਰ ਸਾਡੀ ਜ਼ਮੀਨ ਨੂੰ ਵੀ ਕੈਂਸਰ ਹੋ ਗਿਆ। ਆਉਣ ਵਾਲੀ ਜੋ ਘੜੀ ਆ ਸਾਡੇ ਪੰਜਾਬ 'ਤੇ, ਅੱਜ ਤੋਂ 10-15 ਸਾਲਾਂ ਵਾਲੀ, ਹੋ ਸਕਦਾ ਅਸੀਂ ਉਦੋਂ ਤੱਕ ਰਹੀਏ ਜਾਂ ਨਾ ਰਹੀਏ, ਪਰ ਉਹ ਸਮਾਂ ਭਿਆਨਕ ਆਵੇਗਾ। ਸੋ ਸਾਨੂੰ ਅੱਜ ਵੀ ਅਸੀਂ ਜੇ ਚਾਹੀਏ, ਇੱਕ ਦਿਨ 'ਚ ਤੱਕ ਚਲੋ ਨਹੀਂ ਅਸੀਂ ਸੰਭਾਲ ਸਕਦੇ, ਪਰ ਆਉਣ ਵਾਲੇ 15-16 ਸਾਲਾਂ ਤੱਕ ਜੇ ਅਸੀਂ ਇੰਨੇ ਕੁ ਦਰਖਤ ਲਾ ਦਈਏ ਜਿਹਦੇ ਨਾਲ ਸਾਡਾ ਪਾਣੀ ਦਾ ਪੱਧਰ ਵੀ ਸਹੀ ਹੋ ਜੂ ਅਤੇ ਪਾਣੀ ਦਾ ਬਚਾਅ ਵੀ ਹੋ ਜੂ। ਅਗਰ ਅਸੀਂ ਆਪਣੀ ਜ਼ਮੀਨਾਂ ਦੀ ਸਿੰਚਾਈ ਲਈ ਇਹ ਸੂਇਆਂ, ਕੱਛੀਆਂ ਜਾਂ ਨਹਿਰਾਂ ਦਾ ਪਾਣੀ ਦੀ ਵਰਤੋਂ ਕਰੀਏ ਤਾਂ ਅਸੀਂ ਜ਼ਮੀਨੀ ਪੱਧਰ 'ਤੇ ਪਾਣੀ ਨੂੰ ਹਜੇ ਵੀ ਸਾਂਭ ਸਕਦੇ ਹਾਂ, ਜੋ ਸਾਨੂੰ ਹੀ ਕੰਮ ਆਉਣਾ, ਕਿਸੇ ਹੋਰ ਦੇ ਕੰਮ ਨਹੀਂ। ਅਗਰ ਤੁਸੀਂ ਪਾਣੀ ਦੀ ਵੈਲਿਊ ਦੇਖਣੀ ਆ ਤਾਂ ਰਾਜਸਥਾਨ ਦੇ ਸ਼ਹਿਰ ਵੱਲ ਜਾਇਓ ਜਾਂ ਫਿਰ ਗਵਾਲੀਅਰ ਵਾਲੀ ਸਾਈਡ ਜਾਇਓ, ਕਿਸੇ ਇੱਦਾਂ ਦੇ ਜਿੱਥੇ ਰੇਗਿਸਤਾਨ ਉੱਧਰਲੀ ਸਾਈਡ ਜਾਇਓ, ਤੁਹਾਨੂੰ ਪਤਾ ਲੱਗੂ ਪਾਣੀ ਦੀ ਕੀਮਤ ਕੀ ਹੈ। ਲੋਕ ਕਈ ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਪਾਣੀ ਘਰਾਂ ਨੂੰ ਲੈ ਕੇ ਆਉਂਦੇ, ਫਿਰ ਉਸ ਲਿਮਟਿਡ ਪਾਣੀ ਨਾਲ ਨਹਾਉਂਦੇ ਨੇ, ਖਾਣਾ ਪਕਾਉਂਦੇ ਨੇ ਜਾਂ ਆਪਣੇ ਜੀਵਨ ਦਾ ਬਤੀਤ ਕਰਦੇ ਨੇ। ਹੁਣ ਤੁਸੀਂ ਦੇਖੋ, ਅਸੀਂ ਤਾਂ ਮੋਟਰ ਦੀ ਸੁੱਚ ਦੱਬਦੇ ਹਾਂ, ਅਣਗਿਣਤ ਪਾਣੀ ਕੱਢਦੇ ਹਾਂ। ਪਾਣੀ ਦੀ ਸੰਭਾਲ ਕਰਨਾ ਸਾਡੇ ਆਪਣੇ ਹੱਥ ਵਿੱਚ ਹੈ। ਤੁਸੀਂ ਪਾਣੀ ਦੀ ਸੰਭਾਲ ਕਰ ਸਕਦੇ ਹੋ। ਆਪਣੇ ਬੱਚਿਆਂ ਨੂੰ ਵੀ ਇਹੀ ਸਿਖਾਓ ਕਿ ਪਾਣੀ ਨੂੰ ਸੰਭਾਲਣਾ ਬਹੁਤ ਜ਼ਰੂਰੀ ਹੈ। ਅਗਰ ਅਸੀਂ ਆਪਣੀ ਇਹ ਪਹਿਲ ਘਰੋਂ ਸ਼ੁਰੂ ਕਰਦੇ ਹਾਂ ਤਾਂ ਅਸੀਂ ਲੋਕਾਂ ਦੇ ਵਿੱਚ ਵੀ ਇਸ ਪਹਿਲ ਨੂੰ ਉਜਾਗਰ ਕਰ ਸਕਦੇ ਹਾਂ। ਸਭ ਤੋਂ ਪਹਿਲਾਂ ਇਨਸਾਨ ਅਗਰ ਆਪਣੇ ਆਪ ਨੂੰ ਬਦਲਦਾ, ਦੂਜਿਆਂ ਨੂੰ ਬਦਲਣ ਦਾ ਵੀ ਹੁਨਰ ਰੱਖਦਾ। ਸੋ ਇਹ ਸਾਡੇ ਜ਼ਿੰਮੇ ਆ, ਇਸ ਕਾਇਨਾਤ ਨੂੰ ਕਿਵੇਂ ਸਾਂਭਣਾ, ਕਿਵੇਂ ਬਚਾਉਣਾ, ਕਿਵੇਂ ਇਸ ਦੀ ਰੱਖਿਆ ਕਰਨੀ ਆ। ਅੱਜ ਵੀ ਕੁਛ ਨਹੀਂ ਵਿਗੜਿਆ, ਅਸੀਂ ਹਜ਼ਾਰਾਂ ਬੂਟੇ ਲਾ ਸਕਦੇ ਹਾਂ, ਹਜ਼ਾਰਾਂ ਨਹੀਂ 10 ਲਾ ਸਕਦੇ ਹਾਂ। ਹਰ ਇੱਕ ਬੰਦੇ ਦੀ ਜ਼ਿੰਮੇਵਾਰੀ ਬਣਦੀ ਹੈ ਘੱਟੋ ਘੱਟ ਪੰਜ ਬੂਟੇ ਜ਼ਰੂਰ ਲਾਵੇ, ਤਾਂ ਕਿ ਸਾਡੀ ਜਲਵਾਯੂ, ਸਾਡੀ ਕੁਦਰਤ, ਸਾਡਾ ਪੌਣ ਪਾਣੀ, ਸਾਡਾ ਇਹ ਜੋ ਸਿਸਟਮ ਆ, ਇਹ ਬਚ ਸਕੇ। ਅਗਰ ਜ਼ਿਆਦਾ ਤੋਂ ਜ਼ਿਆਦਾ ਬੂਟੇ ਲੱਗਣਗੇ ਤਾਂ ਗਲੋਬਲ ਵਾਰਮਿੰਗ ਤੋਂ ਵੀ ਬਚਿਆ ਜਾ ਸਕਦਾ, ਕਿਉਂਕਿ ਜਿੱਥੇ ਦਰਖਤ ਜ਼ਿਆਦਾ ਹੋਣਗੇ, ਬਰਸਾਤ ਵੀ ਉੱਥੇ ਹੋਊਗੀ। ਦਰਖਤ ਲਾਉਣੇ ਬਹੁਤ ਜ਼ਰੂਰੀ ਨੇ। ਜੋ ਕੁਛ ਤੁਸੀਂ ਕੁਦਰਤ ਨੂੰ ਦੇਣਾ, ਉਹੀ ਉਹਨੇ ਤੁਹਾਨੂੰ ਵਾਪਸ ਕਰਨਾ। ਅਗਰ ਕੁਦਰਤ ਨੂੰ ਤੁਸੀਂ ਕਰੋਪੀ ਦਓਗੇ ਤਾਂ ਕਰੋਪੀ ਹੀ ਮਿਲੂਗੀ। ਕੁਦਰਤ ਨੂੰ ਤੁਸੀਂ ਆਫਤ ਸਮਝੋਗੇ ਜਾਂ ਆਫਤ ਦਿਓਗੇ ਤਾਂ ਕੁਦਰਤ ਵੀ ਤੁਹਾਨੂੰ ਆਫਤ ਹੀ ਦੇਊਗੀ। ਕੁਦਰਤ ਦਾ ਨੁਕਸਾਨ ਕਰੋਗੇ ਤਾਂ ਇਹ ਕੁਦਰਤ ਵੀ ਤੁਹਾਡਾ ਨੁਕਸਾਨ ਕਰੂਗੀ। ਜੈਸੀ ਕਰਨੀ ਵੈਸੀ ਭਰਨੀ, ਜੋ ਦਓਗੇ ਉਹੀ ਤੁਹਾਨੂੰ ਵਾਪਸ ਮਿਲੂਗਾ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਅਗਰ ਮੇਰੀ ਵੀਡੀਓ ਰਾਹੀਂ ਕਿਸੇ ਦੇ ਦਿਲ 'ਤੇ ਸੱਟ ਵੱਜਦੀ ਜਾਂ ਕਿਸੇ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਦੀ ਆ ਤਾਂ ਮਾਫ ਕਰਿਓ। ਮੇਰਾ ਮਕਸਦ ਕਿਸੇ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਉਣਾ ਨਹੀਂ, ਮੇਰਾ ਮਕਸਦ ਸਿਰਫ ਜਾਣਕਾਰੀਆਂ ਦੇਣਾ। ਮੇਰੀ ਇੱਕ ਵੀ ਜਾਣਕਾਰੀ ਅਗਰ ਤੁਹਾਡੇ ਜਾਂ ਮੇਰੀ ਕੋਈ ਵੀ ਗੱਲ ਤੁਹਾਡੇ ਦਿਲ ਤੇ ਲੱਗ ਗਈ ਤਾਂ ਹੋ ਸਕਦਾ ਤੁਹਾਡਾ ਜੀਵਨ ਬਦਲ ਜਾਵੇ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਅਗਰ ਸਾਡੀ ਵੀਡੀਓ ਤੁਹਾਨੂੰ ਵਧੀਆ ਲੱਗਦੀ ਹੈ, ਮੇਰੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਦਿਆ ਕਰੋ, ਆਪਣਾ ਪਿਆਰ ਜ਼ਰੂਰ ਦਿਆ ਕਰੋ ਤੇ ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਆ ਕਰੋ। ਸਤਿ ਸ਼੍ਰੀ ਅਕਾਲ।